ਜਿੱਥੇ ਇੱਕ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Punjab ਦੇ ਨੌਜਵਾਨਾਂ ਨੂੰ Punjab ਦੇ ਵਿੱਚ ਰਹਿ ਕੇ ਕੰਮ ਕਰਨ ਲਈ ਪ੍ਰੇਰਿਤ ਕਰ ਰਹੇ ਨੇ, ਉੱਥੇ ਵਿਦੇਸ਼ ਤੋਂ ਭਾਰਤ ਲਿਆਉਣ ਲਈ ਵੀ ਉਹਨਾਂ ਵੱਲੋਂ ਕਈ ਵਾਰੀ ਬਿਆਨ ਦਿੱਤੇ ਗਏ ਨੇ, ਲੇਕਿਨ ਅਸਲੀਅਤ ਵਿੱਚ ਗੱਲ ਕੁਝ ਹੋਰ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇੱਕ ਨੌਜਵਾਨ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਬੜੀ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਕਿਹਾ ਕਿ ਇੱਕ ਨੌਜਵਾਨ ਮਲੇਸ਼ੀਆ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਜਿੱਦਾਂ ਹੀ ਭਾਰਤ ਵਾਪਸ ਪਰਤਿਆ ਤਾਂ ਨਸ਼ੇ ਦਲਦਲ ਦੇ ਵਿੱਚ ਹੋਣ ਕਾਰਨ ਮੋਟਰਸਾਈਕਲ ਚੋਰੀ ਕਰਨ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਅੰਮ੍ਰਿਤਸਰ ਦੀਆਂ ਪਾਰਕਿੰਗਾਂ ਦੇ ਵਿੱਚ ਜਾ ਕੇ ਮੋਟਰਸਾਈਕਲ ਚੋਰੀ ਕਰਦਾ ਸੀ ਅਤੇ ਆਪਣੇ ਨਸ਼ੇ ਦੀ ਪੂਰਤੀ ਕਰਦਾ ਸੀ। SMZ news Punjab ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ, ਉਸ ਸੰਬੰਧੀ ਸਾਡੇ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ ਇੱਕ ਸੌ ਪਚਾਸੀ ਨੰਬਰ ਦਸ ਨੌ ਚੌਵੀ ਦਾ। ਉਹਨੂੰ ਫੋਲੋ ਅਪ ਕਰਦੇ ਹੋਏ ਸਾਡੇ ਐਸ ਐਚ ਓ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ। ਇੱਕ ਬੁਲਟ ਮੋਟਰਸਾਈਕਲ, ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ, ਉਹ ਗਿਰੋਹ ਇੱਕ ਮੁੰਡਾ ਅਸੀਂ ਐਪਰੀਹੈਂਡ ਕੀਤਾ, ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ। ਅਤੇ ਇਹ ਬੜੀ ਇੰਟਰਸਟਿੰਗ ਗੱਲ ਹੈ, ਇਹ ਥੋੜ੍ਹੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ, ਚਾਰ ਮਹੀਨੇ ਮਲੇਸ਼ੀਆ ਤੋਂ ਲਾ ਕੇ। ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜ੍ਹਾ ਜਿਹਾ ਨਸ਼ਿਆਂ 'ਚ ਪੈ ਗਿਆ। ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਪੈ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ, ਇੱਕ ਸਪਲੈਂਡਰ, ਇੱਕ ਬੁਲਟ ਬਾਈਕ, ਅਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ। ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ। ਸਾਡੇ ਐਸ ਐਚ ਓ ਸਾਹਿਬ ਅਮੋਲਕ, S H O civil line, ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਹੇ, ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀ ਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ, ਅਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਅਸੀਂ ਰਿਕਵਰ ਕਰਾਂਗੇ।
ਸਰ, ਕਿੱਥੋਂ ਦਾ ਰਹਿਣ ਵਾਲਾ ਤੇ ਉਮਰ ਕਿੰਨੀ ਜੀ?
ਇਹ ਜੀ ਉਮਰ ਇਹਦੀ ਹੈਗੀ ਹੈ ਛੱਬੀ ਸਾਲ, ਪਲੱਸ ਟੂ ਪੜ੍ਹਿਆ ਜੀ ਇਹ, ਅਤੇ ਇਹ ਰਹਿਣ ਵਾਲਾ ਰਾਜਸਥਾਨ ਏਰੀਆ, ਥਾਣੇ ਰਾਜਸਥਾਨ ਦੇ ਏਰੀਆ ਰਹਿਣ ਵਾਲਾ ਹੈਗਾ, ਅਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹੀ।
ਸਰ, ਇਹ ਬੁਲਟ
ਇਹ ਇਕੱਲਾ ਹੀ ਸਰ ਕਿ ਨਾਲ ਹੋਰ ਵੀ ਇਹਦੇ ਕੋਈ ਸਾਥੀ ਵੀ ਸੀ?
ਨਹੀਂ, ਇਹ ਫਿਲਹਾਲ ਇਹ ਇਕੱਲਾ ਆਈਡੈਂਟੀਫਾਈ ਹੋਇਆ ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ, ਉਹ ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ, ਤੁਹਾਨੂੰ ਫੜਾਂਗੇ।
ਅੱਛਾ ਸਰ, ਇਹ ਕਿਵੇਂ ਹੈ?
ਤੇ ਸਰ, ਜੇ ਚੋਰੀ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਅੱਗੋਂ ਕਿੱਥੇ ਖਪਾਉਂਦਾ ਸੀ ਇਹ ਚੀਜ਼ਾਂ?
ਅੱਗੇ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਏ ਸੀ ਹਲੇ, ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ, ਤੇ ਉੱਥੋਂ ਰਿਕਵਰ ਕੀਤੇ ਜੀ।
ਸਰ, ਇਹ ਕਿੱਥੇ, ਕਿਹੜੇ ਪਿੰਡ ਦਾ ਰਹਿਣ ਵਾਲਾ ਜੀ?
ਇਹ ਕਿਹੜਾ ਰਾਜਾ ਸਾਂਸੀ ਜੀ, ਰਾਜਾ ਰਾਜਾ ਸਾਂਸੀ ਧਾਰੀਵਾਲ, ਰਾਜਾ ਧਾਰੀਵਾਲ ਥਾਣੇ।
ਅੱਛਾ ਸਰ, ਇਹ ਚੋਰੀ ਦੇ ਧੰਦੇ ਕਿਵੇਂ ਪਿਆ ਜਿਹਦੇ ਮਲੇਸ਼ੀਆ ਤੋਂ ਜੇ ਆਇਆ ਤੇ ਬਾਹਰ?
ਜੀ ਦੇਖੋ, ਇਹਦੀ ਜਿਹੜੀ ਸੰਗਤ ਹੈ ਉਹ ਮਾੜੀ ਹੋ ਗਈ, ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਆਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਸਰ, ਬੁਲਟ ਮੋਟਰਸਾਈਕਲ ਦਾ ਤੁਸੀਂ ਸਪੈਸੀਫਿਕ ਕਿਹਾ, ਇਸ ਤਰ੍ਹਾਂ ਦੇ ਮੋਟਰਸਾਈਕਲ ਜ਼ਿਆਦਾ ਚੋਰੀ ਕਰਦਾ ਸੀ ਬੁਲਟ ਵਗੈਰਾ?
ਹਾਂਜੀ, ਬੁਲਟ ਮੋਟਰਸਾਈਕਲ 'ਤੇ ਜ਼ਿਆਦਾ ਪੈਂਦੇ ਹੁੰਦੇ ਸੀ।
ਤੇ ਸਰ, ਗੁਰਦੁਆਰਾ 'ਚ ਚੋਰੀ ਕਰਦਾ ਸੀ ਜ਼ਿਆਦਾਤਰ, ਕਿੱਧਰ ਚੋਰੀ ਕਰਦਾ?
ਨਹੀਂ, ਪਾਰਕਿੰਗ ਦੇ ਵਿੱਚ ਜੀ, ਪਾਰਕਿੰਗ ਪਾਰਕਿੰਗ।
ਤੇ ਸਰ, ਕਿੰਨੇ ਕੁ ਅੱਜ ਤੱਕ ਚੋਰੀ ਕੀਤੇ ਜੀ ਸਰ?
ਨਹੀਂ, ਅੱਜ ਤੱਕ ਇਹ ਕਾਫੀ ਕੁਛ ਕਹਿ ਰਹੇ ਨੇ, ਬਟ ਸਾਡੇ ਕੋਲ ਹੁਣ ਰਿਕਵਰ ਔਨ the spot ਇੱਕ ਸਪਲੈਂਡਰ, ਇੱਕ ਬੁਲਟ ਮੋਟਰਸਾਈਕਲ ਹੋਇਆ, ਦੋ ਮੋਟਰਸਾਈਕਲ ਰਿਕਵਰ ਹੋਏ ਨੇ, ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ ਜੀ।
ਸਰ, ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਤੇ ਜਿਹੜੇ ਪਾਰਕਿੰਗ ਵਾਲੇ ਉਹ ਕਿਸ ਤਰ੍ਹਾਂ ਇਹ ਇਹ ਉਹਨਾਂ ਕੋਲ ਬਚਦਾ ਸੀ?
ਜੀ ਨਹੀਂ, ਪਾਰਕਿੰਗ ਕੋਈ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਈ ਜਗ੍ਹਾ 'ਤੇ, ਓਪਨ ਪਾਰਕਿੰਗ।
ਅੱਛਾ, ਓਪਨ ਪਾਰਕਿੰਗ ਤੇ ਆ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਜ਼ਿਆਦਾ ਵਾਰ।
ਨਹੀਂ ਦੇਖੋ, ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ, ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਹਾਂ ਅਤੇ ਅਸੀਂ ਹੋਰ ਵੀ ਟਰੇਸ ਕਰਾਂਗੇ। ਮਤਲਬ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ, ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ।
ਸਰ, ਬੁਲਟ ਨਾਲ ਹੋਰ ਕੀ ਰਿਕਵਰ ਕੀਤਾ ਗਿਆ?
ਇੱਕ ਬੁਲਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ।
ਹਾਂਜੀ।
ਬੁਲਟ ਦਾ ਸ਼ੌਕੀਨ ਸੀ ਜੀ ਇਹ?
ਇਹ ਹੁਣ ਦੇ ਨਹੀਂ, ਇਹਦਾ ਵਾਰਦਾਤ ਕੀਤੀ ਇਹਨੇ ਜੀ, ਆਪਾਂ ਕਰ ਲਿਆ।
ਤੇ ਇਹ ਕਿੱਥੋਂ ਬੁਲਟ ਚੁੱਕਿਆ ਸੀ ਇਹਨੇ, ਕੁਝ ਡਿਟੇਲ ਦਿੱਤੀ?
ਹਾਂਜੀ ਸਰ।
ਬੁਲਟ ਕਿੱਥੋਂ ਚੁੱਕਿਆ ਸੀ?
ਇਹ ਬੁਲਟ ਮੋਟਰਸਾਈਕਲ ਕਿੱਥੋਂ?
ਇਹ ਬੁਲਟ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਜਿਹੜਾ ਸਟੇਸ਼ਨ ਦੇ ਸਾਹਮਣੇ, ਓਪੋਜ਼ਿਟ ਸਟੇਸ਼ਨ ਤੋਂ, ਸਟੇਸ਼ਨ ਜਿਹੜਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਪੈਂਦਾ ਉੱਥੋਂ।
ਸਰ, ਇਹਦੀ ਬੈਕਗ੍ਰਾਉਂਡ ਕੀ, ਪਰਿਵਾਰ ਮੈਂਬਰ ਚ ਕੀ ਇਹਦੇ?
ਦੇਖੋ ਜੀ, ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਤੇ ਠੀਕ ਮਾਤੜ ਪਰਿਵਾਰ ਐਡਿਕਟਡ ਹੈਗਾ ਜੀ।
ਇਹ ਇਹ ਕੋਈ ਨਸ਼ੇ ਤੇ ਨਹੀਂ ਕਰਦਾ ਜੀ? ਐਡਿਕਟਡ ਹੈਗਾ। ਨਸ਼ੇ ਨਸ਼ੇ ਦੀ ਪੂਰਤੀ ਕਰਕੇ ਫਿਰ
ਤੇ ਟਾਰਗੇਟ ਉਹ ਕਿੱਦਾਂ ਕਰਦਾ ਸੀ?
I think so, I think so.
ਇਹ ਹੋ ਰਿਹਾ ਕੰਮ।
ਨਹੀਂ, ਇਹ ਮਲੇਸ਼ੀਆ ਰੈਜ਼ੀਡੈਂਟ ਸੀ ਉੱਥੋਂ ਦਾ?
ਨਹੀਂ, ਰੈਜ਼ੀਡੈਂਸ ਨਹੀਂ ਸੀ, ਉਹ ਵਰਕ ਪਰਮਿਟ ਤੇ ਗਿਆ ਸੀਗਾ, ਉੱਥੋਂ ਵਾਪਸ ਆ ਗਿਆ ਸੀਗਾ।
ਤੇ ਟਾਰਗੇਟ ਏਰੀਆਜ਼ ਕਿਹੜੇ ਕਿਹੜੇ ਹੁੰਦੇ ਸੀ ਜ਼ਿਆਦਾਤਰ?
ਕਿ ਇਹਦੇ ਟਾਰਗੇਟ ਏਰੀਆ?
ਹਾਂਜੀ।
ਨਹੀਂ ਨਹੀਂ, ਉਹ ਕੁਛ ਨਹੀਂ, ਇਹ ਸਿਟੀ ਦੇ ਵਿੱਚ ਜਿਹੜਾ ਕੋਈ ਇਹਨਾਂ ਨੂੰ ਮਿਲ ਗਿਆ ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਇਹਨਾਂ ਨੇ।
ਹਾਂ, ਐਕਚੁਅਲੀ ਸਿਟੀ ਵਿੱਚ ਡੇਲੀ ਇਹਨੇ ਅਪ ਡਾਊਨ ਕਰਦਾ ਸਿਟੀ, ਕਿਉਂਕਿ ਰਾਜਸਥਾਨ ਸਿਟੀ 'ਚ ਰਹਿੰਦਾ ਰਹਿੰਦਾ।
ਨਹੀਂ ਨਹੀਂ, ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰਕੇ ਕਰ ਦਿੰਦੇ ਸੀ ਜੀ।
ਤੇ ਹੋਰ ਕਿੰਨੇ ਕੁ ਚੁੱਕੇ ਅੱਜ ਤੱਕ ਮੋਟਰਸਾਈਕਲ ਜਿਹੜੇ ਅੱਜ ਤੱਕ?
ਨਹੀਂ, ਹਾਲੇ ਫਿਲਹਾਲ ਅਸੀਂ ਦੋ ਰਿਕਵਰ ਕੀਤੇ ਆ, ਹੋਰ ਵੀ ਹੈਗੇ ਨੇ, ਹੋਰ ਵੀ ਰਿਕਵਰੀ ਕਰਾਂਗੇ ਜੀ ਅਸੀਂ।
ਸਰ, ਪਹਿਲਾਂ ਵੀ ਕੋਈ ਪਰਚਾ?
ਨਹੀਂ, ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਇਹਦਾ ਪਹਿਲਾਂ ਦਾ।